ਹਾਂਜੀ, ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ, ਉੱਨੀ ਸੌ ਨੱਬੇ ਤੋਂ ਪਹਿਲਾਂ ਜਿਨ੍ਹਾਂ ਨੇ ਜਨਮ ਲਿਆ, ਉਹਨਾਂ ਨੇ ਲਗਭਗ ਸਭ ਕੁਝ ਬਦਲਦਾ ਦੇਖਿਆ। ਕਿਵੇਂ ਗੱਡਿਆਂ ਤੋਂ ਗੱਡੀਆਂ ਆ ਗਈਆਂ, ਕੱਚੇ ਰਾਹਾਂ ਤੋਂ ਸੜਕਾਂ ਬਣ ਗਈਆਂ, ਚਿੱਠੀਆਂ ਤੋਂ ਮੋਬਾਈਲ ਆ ਗਏ, ਇੰਟਰਨੈਟ ਆ ਗਿਆ, ਕੱਚੇ ਘਰਾਂ ਤੋਂ ਰਹਿਣ ਸਹਿਣ ਪੱਕੇ ਘਰਾਂ ਵਿੱਚ ਰਹਿਣ ਲੱਗ ਪਏ, ਖਾਣ ਪੀਣ, ਕੱਪੜੇ, ਕੈਮਰੇ, ਬਿਜਲੀ, ਖੇਤੀਬਾੜੀ ਦੀਆਂ ਤਕਨੀਕਾਂ, ਸਭ ਕੁਝ ਬਦਲਦਾ ਦੇਖਿਆ ਤੇ ਇਸ ਰਚਨਾ ਰਾਹੀਂ ਯਾਦ ਕਰਾਉਣ ਦੀ ਕੋਸ਼ਿਸ਼ ਕੀਤੀ ਹੈ। ਜੇ ਵਧੀਆ ਲੱਗੇ ਤਾਂ ਸ਼ੇਅਰ ਜ਼ਰੂਰ ਕਰਿਓ। ਚੁਰਾਸੀ ਵਾਲੇ ਦੰਗਿਆਂ ਦੇ ਵਿੱਚ ਜੰਮੇ ਸੀ, ਸਰਕਾਰਾਂ ਦੇ ਹੱਥ ਵੀ ਬਹੁਤੇ ਲੰਮੇ ਸੀ। ਚੁਰਾਸੀ ਵਾਲੇ ਦੰਗਿਆਂ ਦੇ ਵਿੱਚ ਜੰਮੇ ਸੀ, ਸਰਕਾਰਾਂ ਦੇ ਹੱਥ ਵੀ ਬਹੁਤੇ ਲੰਮੇ ਸੀ। ਸਾਰਾ ਕੰਮ ਕਰਾਇਆ ਦਾਦੇ ਦੀ ਰੀੜੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਤੱਪੜਾਂ ਵਾਲੇ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਬੈਗ ਬੋਰੀ ਤੇ ਫੱਟੀਆਂ ਦੇ ਨਾਲ ਲੜਦੇ ਸੀ। ਤੱਪੜਾਂ ਵਾਲੇ ਸਕੂਲਾਂ ਦੇ ਵਿੱਚ ਪੜ੍ਹਦੇ ਸੀ, ਬੈਗ ਬੋਰੀ ਤੇ ਫੱਟੀਆਂ ਦੇ ਨਾਲ ਲੜਦੇ ਸੀ। ਕੁੱਟ ਬੜੀ ਸੀ ਖਾਧੀ ਚਮੜੀ ਚੀੜ੍ਹੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਕੱਚੇ ਰਾਹਾਂ ਵਿੱਚ ਨੰਗੇ ਪੈਰੀਂ ਚੱਲ ਲਿਆ, ਸਾਈਕਲ ਉੱਤੇ ਕਣਕ ਦਾ ਆਟਾ ਠੱਲ੍ਹ ਲਿਆ। ਕੱਚੇ ਰਾਹਾਂ ਵਿੱਚ ਨੰਗੇ ਪੈਰੀਂ ਚੱਲ ਲਿਆ, ਸਾਈਕਲ ਉੱਤੇ ਕਣਕ ਦਾ ਆਟਾ ਠੱਲ੍ਹ ਲਿਆ। ਸੱਟ ਵੱਜਣ ਤੇ ਸਾਨੂੰ ਚੁੱਪ ਕਰਾਇਆ ਕੀੜੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਛੱਪੜੋਂ ਮਿੱਟੀ ਕੱਢ ਕੇ ਕੋਠੇ ਲਿਪਦੇ ਰਹੇ, ਹੜ੍ਹ ਸੋਕੇ ਵਿੱਚ ਭੁੱਖੇ ਭਾਣੇ ਲਿਟਦੇ ਰਹੇ। ਛੱਪੜੋਂ ਮਿੱਟੀ ਕੱਢ ਕੇ ਕੋਠੇ ਲਿਪਦੇ ਰਹੇ, ਹੜ੍ਹ ਸੋਕੇ ਵਿੱਚ ਭੁੱਖੇ ਭਾਣੇ ਲਿਟਦੇ ਰਹੇ। ਰੋ ਰੋ ਵਕਤ ਲੰਘਾਇਆ ਦੁੱਖਾਂ ਦਾ ਸੀਰੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਚਿੱਠੀਆਂ, ਟੈਲੀਫੋਨ, ਮੋਬਾਈਲ ਵੀ ਵੇਖ ਲਏ, ਊਠ ਗੱਡੀਆਂ ਤੇ ਬਲਦ ਵਹਿੜ ਕੇ ਵੇਚ ਲਏ। ਚਿੱਠੀਆਂ, ਟੈਲੀਫੋਨ, ਮੋਬਾਈਲ ਵੀ ਵੇਖ ਲਏ, ਊਠ ਗੱਡੀਆਂ ਤੇ ਬਲਦ ਵਹਿੜ ਕੇ ਵੇਚ ਲਏ। ਡੀਜੇ ਟਰੈਕਟਰ ਤੇ ਲਾ ਕੇ ਪੀਂਦੇ ਬੀੜੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਨਿੰਮਾਂ ਥੱਲੇ ਬੈਠ ਕੇ ਲੋਆਂ ਝੱਲੀਆਂ ਨੇ, ਜੀਵਨ ਏਸੀ ਲਾ ਕੇ ਦੁੱਖ ਦੀਆਂ ਖੱਲੀਆਂ ਨੇ। ਨਿੰਮਾਂ ਥੱਲੇ ਬੈਠ ਕੇ ਲੋਆਂ ਝੱਲੀਆਂ ਨੇ, ਜੀਵਨ ਏਸੀ ਲਾ ਕੇ ਦੁੱਖ ਦੀਆਂ ਖੱਲੀਆਂ ਨੇ। ਤੰਗ ਭੂੰਦੜ ਨੂੰ ਕੀਤਾ ਗਲੀਜ਼ ਭੀੜੀ ਨੇ, ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ। ਯੁੱਗ ਬਦਲਦਾ ਦੇਖਿਆ ਮੇਰੀ ਪੀੜ੍ਹੀ ਨੇ।
ਹਾਂਜੀ ਦੋਸਤੋ, ਤੁਹਾਨੂੰ ਇਹ ਵੀਡੀਓ ਕਿਸ ਤਰ੍ਹਾਂ ਦੀ ਲੱਗੀ, ਆਪਣੇ ਵਿਚਾਰ ਜ਼ਰੂਰ ਦਿਓ। ਸਾਰਿਆਂ ਦਾ ਬਹੁਤ ਬਹੁਤ ਧੰਨਵਾਦ। ਮਿਲਾਂਗੇ ਅਗਲੀ ਵੀਡੀਓ ਦੇ ਵਿੱਚ, ਤਦ ਤੱਕ ਦੇ ਲਈ ਸਤਿ ਸ੍ਰੀ ਅਕਾਲ।